ਭਿਆਨਕ ਹਾਦਸੇ ਦੀ ਇਹ CCTV Hoshiarpur Chandigarh road ਦੀ ਹੈ, ਜਿੱਥੇ ਇੱਕ ਬੇਕਾਬੂ ਹੋਈ ਕਾਰ ਸੜਕ ਕਿਨਾਰੇ ਐਕਟਿਵਾ ਜਿਹੜੀ ਹੈ ਖੜੀ ਸੀਗੀ, ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਤਾਂ ਦਰਦਨਾਕ ਇਹ ਹਾਦਸਾ ਵਾਪਰਿਆ ਹੈ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਦੇ ਉੱਤੇ। ਤੇਜ਼ ਰਫ਼ਤਾਰ ਦੇ ਨਾਲ ਇਹ ਕਾਰ ਆ ਰਹੀ ਸੀਗੀ, ਅਚਾਨਕ ਦੇ ਨਾਲ ਬੇਕਾਬੂ ਹੋ ਜਾਂਦੀ ਹੈ ਤਾਂ ਸੜਕ ਕਿਨਾਰੇ ਹਾਈਵੇ ਦੇ ਕਿਨਾਰੇ ਹੀ ਜਿਹੜੀ ਸਕੂਟਰੀਆਂ ਖੜੀਆਂ ਸੀਗੀਆਂ, ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਜਾਣਕਾਰੀ ਮੁਤਾਬਕ ਕਾਰ ਚਾਲਕ ਆਪਣੇ ਪਰਿਵਾਰ ਦੇ ਨਾਲ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਿਹਾ ਸੀਗਾ, ਤਾਂ ਜਦੋਂ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਪਹੁੰਚਿਆ ਤਾਂ ਕੈਂਪ ਦੇ ਨੇੜੇ ਇਹ ਕਾਰ ਉਸਦੀ ਬੇਕਾਬੂ ਹੋ ਜਾਂਦੀ ਹੈ, ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ। ਤਾਂ ਜਿਹੜੀ ਕਾਰ ਸੀਗੀ ਬੇਕਾਬੂ ਹੁੰਦੀ ਹੋਈ ਇੱਥੇ ਸੜਕ ਦੇ ਕਿਨਾਰੇ ਜਿਹੜੀਆਂ ਸਕੂਟਰੀਆਂ ਖੜੀਆਂ ਸੀਗੀਆਂ, ਉਹਨਾਂ ਨੂੰ ਉਡਾ ਕੇ ਲੈ ਜਾਂਦੀ ਹੈ। ਤਾਂ ਦੇਖ ਸਕਦੇ ਹੋ ਇਹ CCTV ਹਾਦਸੇ ਦੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਤੇਜ਼ ਰਫ਼ਤਾਰ ਦੇ ਨਾਲ ਇਹ ਕਾਰ ਆ ਰਹੀ ਸੀਗੀ, ਹਵਾ ਦੇ ਨਾਲ ਗੱਲਾਂ ਕਰਦੀ ਆ ਰਹੀ ਸੀਗੀ, ਤਾਂ ਸੜਕ ਕਿਨਾਰੇ ਜਿਹੜੀਆਂ ਸਕੂਟਰੀਆਂ ਸੀਗੀਆਂ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਪਰਿਵਾਰ ਹੈ, ਕਾਰ ਚਾਲਕ ਹੈ, ਉਹ ਆਪਣੇ ਪਰਿਵਾਰ ਦੇ ਨਾਲ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਿਹਾ ਸੀਗਾ। ਤਾਂ ਜਿਵੇਂ ਹੀ ਉਹ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਕੈਂਪ ਦੇ ਨੇੜੇ ਪਹੁੰਚਦਾ ਹੈ ਤਾਂ ਕਾਰ ਬੇਕਾਬੂ ਹੋ ਕੇ ਸੜਕ ਕਿਨਾਰੇ ਜਿਹੜੀਆਂ ਸਕੂਟਰੀਆਂ ਸੀਗੀਆਂ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ, ਉਡਾ ਕੇ ਲੈ ਜਾਂਦੀ ਹੈ ਉਹਨਾਂ ਸਕੂਟਰੀਆਂ ਨੂੰ। ਤਾਂ ਕਾਫੀ ਇੱਥੇ ਨੁਕਸਾਨ ਵੀ ਹੋਇਆ। ਤਾਂ ਜਿਹੜਾ ਕਾਰ ਚਾਲਕ ਹੈ ਉਸ ਦਾ ਕਹਿਣਾ ਹੈ ਕਿ ਕਾਰ ਚਲਾਉਂਦੇ ਸਮੇਂ ਉਸ ਦਾ ਬੀਪੀ ਘਟ ਗਿਆ ਸੀਗਾ, ਤਾਂ ਉਸ ਨੂੰ ਚੱਕਰ ਆ ਗਏ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ ਹੈ। ਤਾਂ ਕਾਰ ਵੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤਾਂ CCTV ਵੀ ਇਸ ਹਾਦਸੇ ਦਾ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਗੱਡੀ ਜਿਹੜੀ ਕਾਰ ਹੈ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀਗੀ, ਜਿਹੜੀ ਸੜਕ ਦੇ ਕਿਨਾਰੇ ਹੀ ਖੜੀਆਂ ਜਿਹੜੀਆਂ ਸਕੂਟਰੀਆਂ ਸੀਗੀਆਂ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੇਕਰ ਕੋਈ ਬਾਹਰ ਖੜਾ ਹੁੰਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਤਾਂ ਹਮੇਸ਼ਾ ਅਸੀਂ ਕਹਿੰਦੇ ਰਹਿੰਦੇ ਹਾਂ, ਜਦੋਂ ਵੀ ਇਸ ਤਰੀਕੇ ਦੇ ਹਾਦਸਿਆਂ ਦੀ CCTV ਜਾਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਆ, ਆਪਣੀ ਗੱਡੀ ਦੀ ਰਫ਼ਤਾਰ ਕੰਟਰੋਲ ਦੇ ਵਿੱਚ ਰੱਖੋ ਤਾਂ ਜੋ ਇਸ ਤਰੀਕੇ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤਾਂ ਇਹ ਪਰਿਵਾਰ ਜਿਹੜਾ ਹੈ, ਦੱਸਿਆ ਜਾ ਰਿਹਾ ਕਿ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਿਹਾ ਸੀਗਾ, ਤਾਂ ਅਚਾਨਕ ਜਿਹੜਾ ਕਾਰ ਚਾਲਕ ਸੀਗਾ ਉਸਦੇ ਦੱਸਣ ਮੁਤਾਬਕ ਉਸਦਾ ਬੀਪੀ ਘਟ ਗਿਆ, ਉਸ ਨੂੰ ਚੱਕਰ ਆ ਗਿਆ, ਤਾਂ ਜਿਹੜੀ ਕਾਰ ਸੀਗੀ ਬੇਕਾਬੂ ਹੋ ਗਈ। ਬੇਕਾਬੂ ਹੁੰਦੇ ਸਾਰ ਹੀ ਸੜਕ ਦੇ ਕਿਨਾਰੇ ਜਿਹੜੀਆਂ ਸਕੂਟਰੀਆਂ ਖੜੀਆਂ ਸੀਗੀਆਂ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਤਾਂ ਜਦੋਂ ਵੀ ਹਾਈਵੇ ਤੇ ਸਫ਼ਰ ਕਰੋ ਤਾਂ ਸਪੀਡ ਆਪਣੀ ਘੱਟ ਰੱਖੋ ਤਾਂ ਜੋ ਇਸ ਤਰੀਕੇ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ, ਕਿਉਂਕਿ CCTV ਦੇ ਵਿੱਚ ਨਜ਼ਰ ਆ ਰਿਹਾ ਕਿ ਜਿਹੜੀ ਕਾਰ ਸੀਗੀ ਬੜੀ ਤੇਜ਼ ਰਫ਼ਤਾਰ ਦੇ ਨਾਲ ਸੀਗੀ, ਸਪੀਡਾਂ ਦੇ ਨਾਲ ਇਹ ਕਾਰ ਆ ਰਹੀ ਸੀਗੀ। ਤਾਂ ਜਿਵੇਂ ਹੀ ਇੱਥੇ ਪਹੁੰਚਦੀ ਹੈ ਹਾਈਵੇ ਦੇ ਨੇੜੇ, ਹਾਈਵੇ ਤੋਂ ਜਾਂਦੀ ਹੋਈ ਜਿਵੇਂ ਹੀ ਕੈਂਪ ਦੇ ਨੇੜੇ ਪਹੁੰਚਦੀ ਹੈ ਤਾਂ ਉਸੇ ਦੌਰਾਨ ਇਹ ਬੇਕਾਬੂ ਹੋ ਕੇ ਸੜਕ ਦੇ ਕਿਨਾਰੇ ਜਿਹੜੀਆਂ ਸਕੂਟਰੀਆਂ ਸੀਗੀਆਂ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਤਾਂ ਜੇਕਰ ਕੋਈ ਬਾਹਰ ਖੜਾ ਹੁੰਦਾ ਤਾਂ ਜਾਨੀ ਨੁਕਸਾਨ ਵੀ ਇੱਥੇ ਹੋ ਸਕਦਾ ਸੀਗਾ, ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਕਾਰ ਚਾਲਕ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ।